ਔਰ ਸਭ ਤੋਂ ਜ਼ਿਆਦਾ ਹਾਰਟ ਅਟੈਕ ਕ੍ਰਿਸਮਸ ਵਾਲੇ ਦਿਨ ਹੁੰਦੇ ਆ। ਦਾ ਸੇਵਨ ਤਾਂ ਛੱਡ ਦਿਓ। ਹੁਣ ਸ਼ਰਾਬ ਦਾ ਵੀ ਮੈਂ ਕਹੂੰਗਾ ਛੱਡ ਦਿਓ, ਲੇਕਿਨ ਲੋਕਾਂ ਨੇ ਮੰਨਣਾ ਨਹੀਂ ਹੈਗਾ।
ਜੀ।
ਸੋ ਜਿਹੜੇ ਪੀਂਦੇ ਉਹ ਘਟਾ ਲਓ ਭਾਈ। ਨੀਂਦ ਠੀਕ ਨਹੀਂ ਹੈਗਾ, ਸਟ੍ਰੈਸ ਹਾਰਮੋਨ ਦੀ ਮਾਤਰਾ ਵੱਧ ਗਈ। ਸੋ ਇਹ ਲੈਬ ਦੇ ਵਿੱਚ ਵੀ ਸਾਨੂੰ ਇਹ ਨਜ਼ਰ ਆਉਂਦਾ ਵੀ ਇਹ ਫਾਈਂਡਿੰਗਸ ਆ ਰਹੀਆਂ।
ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੈਨੇਡਾ ਦੇ ਵਿੱਚ ਸਰਦੀਆਂ ਸ਼ੁਰੂ ਹੋ ਚੁੱਕੀਆਂ, ਕਈ ਥਾਵਾਂ ਦੇ ਉੱਤੇ ਬਹੁਤ ਅੱਤ ਦੀ ਠੰਡ ਪੈਂਦੀ ਆ ਤੇ ਠੰਡ ਦੇ ਵਿੱਚ ਆਮ ਤੌਰ ਤੇ ਕਹਿੰਦੇ ਕਿ ਹਾਰਟ ਅਟੈਕ ਜ਼ਿਆਦਾ ਹੁੰਦੇ ਆ, ਜਾਂ ਕੀ ਠੰਡ ਦੇ ਵਿੱਚ ਹਾਰਟ ਅਟੈਕ ਦੇ ਕੋਈ ਇਹਦਾ ਆਪਸ ਦੇ ਵਿੱਚ ਸੰਬੰਧ ਹੈਗਾ? ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਡਾਕਟਰ ਸਾਹਿਬ, ਠੰਡ ਦਾ ਹਾਰਟ ਅਟੈਕ ਨਾਲ ਕੀ ਸੰਬੰਧ ਹੈ ਜੀ?
ਸਿੱਧਮ ਸਿੱਧਾ ਸੰਬੰਧ ਹੈਗਾ ਔਰ ਸਾਡਾ ਰਿਸਰਚ ਪਿਛਲੇ 5 ਦਹਾਕਿਆਂ ਤੋਂ ਸ਼ੋਅ ਕਰ ਰਿਹਾ ਵੀ ਜਦੋਂ ਜਦੋਂ ਮੌਸਮ ਟੈਂਪਰੇਚਰ ਡ੍ਰੌਪ ਹੋਊਗਾ, ਸਿਆਲ ਹੋਣਗੇ, ਤਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਹੁਣ ਮੈਂ ਡਰਾਉਣਾ ਨਹੀਂ ਮੰਗਦਾ, ਦੇਖੋ ਜਿਹੜਾ ਦਸੰਬਰ 25 ਤਰੀਕ ਆ, ਇਸ ਨਾਰਥ ਅਮਰੀਕਾ ਦਾ ਸਭ ਤੋਂ ਮਨਾਉਣ ਵਾਲਾ ਦਿਵਸ ਉਹੀ ਹੈ ਜਿਹਨੂੰ ਆਪਾਂ ਕ੍ਰਿਸਮਸ ਕਹਿੰਦੇ ਆ, ਔਰ ਸਭ ਤੋਂ ਜ਼ਿਆਦਾ ਹਾਰਟ ਅਟੈਕ ਕ੍ਰਿਸਮਸ ਵਾਲੇ ਦਿਨ ਹੁੰਦੇ ਆ।
ਜੀ ਜੀ। ਅੱਛਾ ਜੀ।
ਉਸ ਤੋਂ ਬਾਅਦ 26 ਤਰੀਕ ਨੂੰ ਦਸੰਬਰ, ਜਦੋਂ ਬਾਕਸਿੰਗ ਡੇ ਦੀ ਸਟ੍ਰੈਸ ਪਈ ਹੁੰਦੀ ਹੈ ਵੀ ਜਾ ਕੇ 50% ਸਮਾਨ ਲੁੱਟਣਾ, ਔਰ ਫਿਰ 1 ਜਨਵਰੀ ਨੂੰ, ਕਿਉਂਕਿ 31 ਦਸੰਬਰ ਨੂੰ ਤੁਸੀਂ ਪਾਰਟੀਆਂ ਪੂਟੀਆਂ ਕਰ ਰਹੀਆਂ ਇੱਕ। ਸੋ ਇਹ ਤਿੰਨ ਜਿਹੜੇ ਨੰਬਰ ਹੈਗੇ, ਦਸੰਬਰ 25, ਦਸੰਬਰ 26 ਤੇ 1 ਜਨਵਰੀ, ਇਹਦੇ 'ਚ ਅਸੀਂ ਦੇਖਦੇ ਹਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਸੋ ਰਿਸਰਚਰਸ ਨੇ ਕੈਨੇਡਾ, ਅਮਰੀਕਾ, ਸਾਰੀ ਜਗ੍ਹਾ, ਹੰਗਰੀ, ਜਿੱਥੇ ਵੀ, ਰਸ਼ੀਆ, ਜਿੱਥੇ ਵੀ ਬਰਫ਼ਬਾਰੀ ਹੁੰਦੀ ਆ, ਟੈਂਪਰੇਚਰ ਡ੍ਰੌਪ ਹੁੰਦਾ, ਉਹਨਾਂ ਨੇ ਦੇਖਿਆ ਵੀ ਕਾਰਨ ਕੀ ਆ। ਕਾਰਨ ਪਹਿਲਾਂ ਤਾਂ ਹੈਗਾ ਵੀ ਜਦੋਂ ਟੈਂਪਰੇਚਰ ਡ੍ਰੌਪ ਹੁੰਦਾ, ਸਾਡੀ ਜਿਹੜੀ ਖੂਨ ਦੀ ਨਸਾਂ ਆ ਉਹ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਅੰਦਰ ਸੇਕ ਜਿਹੜਾ ਹੈਗਾ ਉਹ ਕੰਜ਼ਰਵ ਕਰੇ ਜਾਂ ਪ੍ਰੀਜ਼ਰਵ ਕਰੇ। ਉਹ ਜਦੋਂ ਨਸਾਂ ਟਾਈਟ ਹੋਈਆਂ, ਮਾੜਾ ਜਿਹਾ ਬਲੱਡ ਪ੍ਰੈਸ਼ਰ ਕਿਸੇ ਨੂੰ ਹੈਗਾ ਹੋਰ ਵੱਧ ਗਿਆ, ਜਿਹਦਾ ਪਹਿਲੋਂ ਵਧਿਆ ਉਹਦਾ ਹੋਰ ਵੱਧ ਗਿਆ, ਤੇ ਹਾਰਟ ਦੇ ਉੱਤੇ ਲੋਡ ਪੈਂਦਾ।
ਅੱਛਾ ਜੀ।
ਜਿੰਨੀ ਤੁਹਾਡੀ ਜਿਹੜੀ ਬਲੱਡ ਵੈਸਲ ਟਾਈਟ ਆ, ਹਾਰਟ ਨੂੰ ਉਨਾ ਹੀ ਜ਼ਿਆਦਾ ਕੰਮ ਕਰਨਾ ਪੈਣਾ ਵੀ ਉਹਦੇ ਵਿੱਚ ਬਲੱਡ ਪੰਪ ਕਰਨ ਵਾਸਤੇ। ਹਾਰਟ ਨੇ ਤਾਂ ਆਪਣਾ ਕੰਮ ਕਰੀ ਜਾਣਾ, ਤੇ ਉਹਦਾ ਰੈਜ਼ਿਸਟੈਂਸ ਵੱਧ ਗਿਆ ਕਿਉਂਕਿ ਬਲੱਡ ਪ੍ਰੈਸ਼ਰ ਜਿਹੜਾ ਵਧਿਆ, ਉਹ ਇੱਕ ਮੇਨ ਕਾਰਨ ਹੈਗਾ। ਦੂਜਾ ਹੁੰਦਾ, ਜਿੱਦਾਂ ਮੈਂ ਦੱਸਿਆ ਵੀ ਹੌਲੀਡੇ ਦੀ ਖੁਸ਼ੀ ਵੀ ਹੁੰਦੀ ਆ ਤੇ ਸਟ੍ਰੈਸ ਵੀ ਹੁੰਦਾ। ਸਟ੍ਰੈਸ ਇਹ ਹੁੰਦਾ ਵੀ ਬਹੁਤ ਸਾਰਾ ਲੋਕੀ ਕ੍ਰੈਡਿਟ ਕਾਰਡ 'ਚ ਚੱਕ ਲੈਂਦੇ ਸਮਾਨ, ਵੀ ਇਹ ਵੀ ਤੋਹਫਾ ਦੇਣਾ, ਇਹ ਵੀ ਫੰਕਸ਼ਨ ਕਰਨਾ, ਇਹ ਵੀ ਪਾਰਟੀ ਕਰਨੀ ਆ। ਸੋ ਉਹ ਮਾਨਸਿਕਤਾ ਦੇ ਉੱਤੇ ਅਸਰ ਪੈਂਦਾ, ਤੁਹਾਡੀ ਰੋਜ਼ਚਰਿਆ ਦੀ ਜਿਹੜੀ ਰੂਟੀਨ ਆ ਉਹ ਖਰਾਬ ਹੋ ਗਈ, ਤੁਹਾਨੂੰ ਨੀਂਦ ਠੀਕ ਨਹੀਂ ਮਿਲ ਰਹੀ, ਕਦੀ ਕਦੀ ਸਿਗਰਟ ਜ਼ਿਆਦਾ ਪੀ ਲਿੱਤੀ, ਸ਼ਰਾਬ ਜ਼ਿਆਦਾ ਸੇਵਨ ਕਰ ਲਿਆ, ਉਹਦਾ ਵੀ ਬੁਰਾ ਬੁਰਾ ਅਸਰ ਹੈ, ਕਿਉਂਕਿ ਤੰਬਾਕੂ ਤਾਂ ਉੱਦਾਂ ਹੀ ਜਿਹੜਾ ਹੈਗਾ ਖੂਨ ਦੀ ਨਸਾਂ ਨੂੰ ਟਾਈਟ ਕਰਦਾ। ਦੂਜਾ ਕੌਫੀ ਕੂਫੀ ਜ਼ਿਆਦਾ ਕਰ ਲਿੱਤੀ, ਉਹ ਕੈਫੀਨ ਦੇ ਨਾਲ ਦਿਲ ਦੀ ਧੜਕਣ ਵੱਧ ਗਈ ਹੋਰ। ਸੋ ਇਹ ਕੁਛ ਮਤਲਬ ਹੌਲੀਡੇਜ਼ ਦੇ ਟਾਈਮ ਜ਼ਿਆਦਾ ਸੇਵਨ ਹੁੰਦਾ।
ਤੀਜੀ ਗੱਲ ਇਹ ਦੇਖੀ ਆ ਵੀ ਜਿਹੜੇ 45 ਤੋਂ ਜ਼ਿਆਦਾ ਲੋਕ ਆ, ਜਿਨ੍ਹਾਂ 'ਚ ਵਿੰਟਰ 'ਚ ਹਾਰਟ ਅਟੈਕ ਜ਼ਿਆਦਾ ਅਸੀਂ ਦੇਖਦੇ ਆ, ਉਹ ਜਦੋਂ ਸਨੋ ਪੈ ਗਈ, ਹੁਣ ਦੇਖੋ ਕੋਕਿਲਾ ਹਾਈਵੇ ਟਰੱਕ ਫਸੇ ਹੋਏ ਆ ਨਾ, ਸਨੋ ਪਈ ਆ, ਤੇ ਜਦੋਂ ਸਨੋ ਪੈ ਗਈ ਤੇ ਉਹ ਦੇਖਦੇ ਆ ਵੱਡੇ ਵੱਡੇ ਸੁੱਖ ਨਾਲ 7-8 ਹਜ਼ਾਰ ਸਕੁਅਰ ਫੀਟ ਲਾਟ ਹੈਗੇ ਆ ਤੇ ਡਰਾਈਵੇ ਤੋਂ ਗੱਡੀ ਕਿੱਦਾਂ ਕੱਢਣੀ, ਵੀ ਆਪਾਂ ਸ਼ਵਲਿੰਗ ਕਰੀਏ।
ਜੀ ਜੀ ਹਾਂਜੀ
ਉਹ ਫਿਰ ਕਾਹਲੀ ਕਾਹਲੀ 'ਚ ਜਦੋਂ ਸ਼ਵਲਿੰਗ ਕਰਦੇ ਆ, ਬਾਹਰ ਟੈਂਪਰੇਚਰ ਡ੍ਰੌਪ ਆ, ਬਲੱਡ ਪ੍ਰੈਸ਼ਰ ਬਾਰਡਰ ਲਾਈਨ ਵਧਿਆ ਹੋਇਆ, ਖਾਧੀ ਪੀਤੀ ਠੀਕ ਨਹੀਂ ਆ, ਉੱਤੋਂ ਫਿਰ ਲੋਡ ਪੈ ਗਿਆ ਹਾਰਟ 'ਚ ਹੋਰ ਫਿਜ਼ੀਕਲ ਐਕਸਰਸਾਈਜ਼ ਦਾ, ਉਹਦੇ ਨਾਲ ਵੀ ਟ੍ਰਿਗਰ ਹੁੰਦਾ। ਫਿਰ ਉਹਨਾਂ ਨੇ ਦੇਖਿਆ ਵੀ ਜਿਹੜਾ ਨਾ ਵਾਇਰਸ ਹੈਗਾ, ਭਾਵੇਂ ਉਹ ਪਹਿਲਾਂ ਫਲੂ ਦਾ ਹੁੰਦਾ ਸੀ, ਕੋਵਿਡ ਤਾਂ ਚਲੋ 5 ਸਾਲ ਪਹਿਲਾਂ ਸਾਨੂੰ ਪਤਾ ਲੱਗਾ ਤੇ ਜ਼ਿਆਦਾ ਰਿਸਰਚ ਫਲੂ ਤੇ ਹੈਗੀ, ਲੇਕਿਨ ਉਹ ਕੋਈ ਵੀ ਰੈਸਪੀਰੇਟਰੀ ਵਾਇਰਸ ਤੇ ਆ ਸਕਦੀ ਆ। ਉਹਦੇ ਨਾਲ ਵੀ ਤੁਹਾਡੇ ਜਦੋਂ ਲੰਗਸ ਦੇ ਵਿੱਚ ਇਨਫੈਕਸ਼ਨ ਹੁੰਦਾ, ਤੁਹਾਡੀ ਬਾਡੀ ਦੇ ਵਿੱਚ ਸਾਰਾ ਮਤਲਬ ਇਨਫੈਕਸ਼ਨ ਚੱਲ ਰਿਹਾ, ਉਹ ਹਾਰਟ ਨੂੰ ਟਿਪ ਆਫ ਕਰ ਸਕਦਾ। ਸੋ ਫਲੂ ਦਾ ਜਿਹੜਾ ਹੈਗਾ, ਅਗਰ ਤੁਸੀਂ ਦੇਖੋ ਨਾ ਜਸਕਰਨ ਜੀ, ਜਿਹੜੇ 10 ਪੈਮਾਨੇ ਆ ਵੀ ਤੁਹਾਡੀ ਉਮਰ ਸੁਖਦ ਔਰ ਲੰਬੀ 100 ਸਾਲ ਤੋਂ ਕਿੱਦਾਂ ਰਹੇਗੀ, ਉਹਦੇ 'ਚ ਮੋਟਾਪਾ, ਡਾਇਬਟੀਜ਼, ਬਲੱਡ ਪ੍ਰੈਸ਼ਰ 8ਵੇਂ, 9ਵੇਂ, 10ਵੇਂ ਥਾਂ 'ਤੇ ਤੇ ਚੌਥੇ ਸਥਾਨ 'ਤੇ ਹੈਗਾ ਫਲੂ ਸ਼ਾਟ, ਵੀ ਅਗਰ ਤੁਸੀਂ ਫਲੂ ਸ਼ਾਟ ਲਾਇਆ ਤਾਂ ਬਚ ਜਾਓਗੇ, ਵੀ ਤੁਹਾਡੀ ਉਮਰ ਵੱਧ ਸਕਦੀ ਹੈ। ਸੋ ਫਲੂ ਦਾ ਟੀਕਾ, ਕੋਵਿਡ ਦਾ ਟੀਕਾ ਸਰਕਾਰ ਤੁਹਾਨੂੰ ਫ੍ਰੀ ਦੇ ਰਹੀ ਹੈ, 6 ਮਹੀਨੇ ਤੋਂ ਉੱਤੇ ਕੋਈ ਵੀ ਵਿਅਕਤੀ ਲਾ ਸਕਦਾ। ਖਾਸ ਕਰਕੇ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ 60-65 ਸਾਲ ਤੋਂ ਉੱਤੇ ਆ, ਘਰ 'ਚ ਰਹਿੰਦੇ ਆ, ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਇਮਿਊਨ ਸਿਸਟਮ ਕਮਜ਼ੋਰ ਆ, ਮਲਟੀਪਲ ਹੈਲਥ ਪ੍ਰੋਬਲਮ ਆ, ਐਜ਼ਮਾ ਹੈਗਾ, ਲੰਗਸ ਪ੍ਰੋਬਲਮ ਹੈ, ਹਾਰਟ ਡਿਜ਼ੀਜ਼ ਹੈ, ਕਿਡਨੀ ਡਿਜ਼ੀਜ਼ ਹੈਗੀ, ਮੋਟਾਪਾ ਆ ਜਾਂ ਕਿਸੇ ਨੂੰ ਡਿਮੈਂਸ਼ੀਆ, ਅਲਜ਼ਾਈਮਰ। ਹੁਣ ਚੌਥੀ ਗੱਲ ਹੋ ਗਈ ਵੀ ਜਦੋਂ ਸਮਰ ਹੁੰਦਾ, ਜਿੱਦਾਂ ਸੂਰਜ ਦੀ ਟਿੱਕੀ ਚਮਕਦੀ ਆ ਤੇ ਸਾਡਾ ਜੀ ਕਰਦਾ ਘਰੋਂ ਬਾਹਰ ਜਾਈਏ, ਸੈਰ ਤੇ ਜਾਈਏ, ਬੀਚ ਤੇ ਚਲੇ ਜਾਈਏ, ਪਾਰਕ 'ਚ ਚਲੇ ਜਾਈਏ।
ਜੀ
ਤਾਂ ਵਿੰਟਰ 'ਚ ਕੀ ਆ, ਬੰਦਾ ਟਰੈਪ ਹੋ ਜਾਂਦਾ, ਗਤੀਵਿਧੀ ਉਹਦੀ ਘੱਟ ਜਾਂਦੀ, ਫਿਜ਼ੀਕਲ ਐਕਸਰਸਾਈਜ਼ ਘੱਟ ਜਾਂਦੀ, ਐਗਜ਼ਰਸ਼ਨ ਉਹਦਾ ਘੱਟ ਜਾਂਦਾ, ਸੋ ਉਹਦਾ ਰਿਜ਼ਰਵ ਜਿਹੜਾ ਹੈਗਾ ਉਹ ਲੋ ਹੋ ਜਾਂਦਾ। ਸੋ ਇਹ ਕੁਛ ਇੱਕ ਫੈਕਟਰਸ ਹੈਗੇ ਆ ਜਿਹਦੇ ਕਰਕੇ ਸਿਆਲਾਂ 'ਚ ਹਾਰਟ ਅਟੈਕ ਜਿਹੜਾ ਹੈਗਾ ਉਹ ਹਮੇਸ਼ਾ ਵੱਧਦਾ। ਜਦੋਂ ਆਪਾਂ ਇਹਨੂੰ ਲੈਬ ਦੇ ਵਿੱਚ ਦੇਖੀਏ ਸੂਖਸ਼ਮ ਰੂਪ 'ਚ, ਤਾਂ ਕੋਲੇਸਟ੍ਰੋਲ ਜਿਹੜਾ ਹੈਗਾ ਕਿਸੇ ਦਾ ਅਗਰ ਥੋੜ੍ਹਾ ਜਿਹਾ ਵਧਿਆ ਤੇ ਸਿਆਲਾਂ 'ਚ ਹੋਰ ਵਧੂਗਾ, ਕਿਉਂਕਿ ਖੂਨ ਸੰਘਣਾ ਹੁੰਦਾ, ਕੋਲੇਸਟ੍ਰੋਲ ਹੋਰ ਕਨਸੈਂਟਰੇਟ ਹੁੰਦਾ। ਔਰ ਸਾਡੇ ਜਿਹੜੇ ਛੋਟੀਆਂ ਬਲੱਡ ਵੈਸਲ ਹੈ ਕੋਰੋਨਰੀਜ਼, ਜਿਹੜੇ ਹਾਰਟ ਨੂੰ ਫੀਡ ਕਰਦੀਆਂ, ਉਹਨਾਂ ਦੇ ਅੰਦਰ ਐਂਡੋਥੀਲੀਅਮ ਹੈ, ਉਹਨਾਂ ਨੂੰ ਡੈਮੇਜ ਕਰਦਾ, ਇਨਫਲੇਮ ਕਰਦਾ ਹਾਈ ਕੋਲੇਸਟ੍ਰੋਲ, ਉਹ ਵੀ ਸਿਆਲਾਂ 'ਚ ਜ਼ਿਆਦਾ। ਦੂਜਾ 'ਚ ਜਿਹੜੇ ਸਾਡੇ ਹਾਰਮੋਨਸ ਹੈਗੇ ਜਿਹੜੇ ਸਾਡੀ ਕਿਡਨੀਜ਼ ਤੋਂ ਬਣ ਰਹੇ ਆ, ਐਡਰੀਨਲਿਨ, ਨੌਰ ਐਡਰੀਨਲਿਨ, ਉਹਦੀ ਮਾਤਰਾ ਵੱਧ ਗਈ, ਨੀਂਦ ਠੀਕ ਨਹੀਂ ਹੈਗਾ, ਸਟ੍ਰੈਸ ਹਾਰਮੋਨ ਦੀ ਮਾਤਰਾ ਵੱਧ ਗਈ। ਸੋ ਇਹ ਲੈਬ ਦੇ ਵਿੱਚ ਵੀ ਸਾਨੂੰ ਇਹ ਨਜ਼ਰ ਆਉਂਦਾ ਵੀ ਇਹ ਫਾਈਂਡਿੰਗਸ ਆ ਰਹੀਆਂ। ਸੋ ਪ੍ਰੋਟੈਕਸ਼ਨ ਦੇ ਤੌਰ ਤੇ ਬੰਦਾ ਕੀ ਕਰੇ? ਪਹਿਲੀ ਗੱਲ ਤਾਂ ਪੂਰਾ ਪੂਰਾ ਮਤਲਬ 12 ਮਹੀਨੇ ਆਪਣੇ ਆਪ ਨੂੰ ਫਿਜ਼ੀਕਲ ਐਕਟੀਵਿਟੀ ਤੇ ਰੱਖੋ।
ਜੀ।
ਅਗਰ ਸਿਆਲ 'ਚ ਬਹੁਤ ਜ਼ਿਆਦਾ ਬਾਹਰ ਟੈਂਪਰੇਚਰ ਲੋ ਹੈਗਾ, ਤੁਸੀਂ ਜਿਮ ਜਾ ਸਕਦੇ ਆ ਜਾਂ ਘਰ ਤੁਹਾਡੇ ਪੌੜੀਆਂ ਉੱਪਰ ਥੱਲੇ ਕਰ ਸਕਦੇ ਆ, ਤੇ ਮਤਲਬ ਤੁਸੀਂ ਘਰੇ ਵੀ ਮਤਲਬ ਗਤੀਵਿਧੀ ਰੱਖ ਸਕਦੇ ਹੋ। ਦੂਜਾ, ਬਾਹਰ ਜਾਣਾ ਤੇ ਆਪਣੇ ਆਪ ਨੂੰ ਮਲਟੀਪਲ ਲੇਅਰ 'ਚ ਕਰੋ ਤਾਂ ਕਿ ਗਰਮਾਇਸ਼ ਰਵੇ।
ਜੀ।
ਅਗਰ ਠੰਡ ਹੈਗਾ ਤੇ ਤੁਹਾਡੇ ਬਲੱਡ ਵੈਸਲ ਨੇ ਹੋਰ ਟਾਈਟ ਹੋ ਜਾਣਾ, ਉਹ ਰਿਸਪੌਂਸ ਹੈਗਾ ਸਾਡਾ।
ਹੂੰ
ਸੋ ਅਗਰ ਤੁਸੀਂ ਵਾਰਮ ਹੈਗੇ ਤਾਂ ਬਲੱਡ ਵੈਸਲ ਖੁੱਲੀਆਂ ਰਹਿਣਗੀਆਂ। ਤੀਜਾ, ਤੰਬਾਕੂ ਦਾ ਸੇਵਨ ਤਾਂ ਛੱਡ ਦਿਓ। ਹੁਣ ਸ਼ਰਾਬ ਦਾ ਵੀ ਮੈਂ ਕਹੂੰਗਾ ਛੱਡ ਦਿਓ, ਲੇਕਿਨ ਲੋਕਾਂ ਨੇ ਮੰਨਣਾ ਨਹੀਂ ਹੈਗਾ।
ਜੀ
ਸੋ ਜਿਹੜੇ ਪੀਂਦੇ ਉਹ ਘਟਾ ਲਓ ਭਾਈ, ਥੋੜ੍ਹਾ ਜਿਹਾ ਕਰ ਲਓ, ਹੈ ਨਾ, ਵੀ ਤੁਸੀਂ ਅਗਰ 2-3 ਪੈਗ ਲਾਉਣੇ ਤੇ ਅੱਧਾ ਕਰ ਲਓ, ਵੀ ਤੁਸੀਂ ਹਟਣਾ ਤੇ ਹੈ ਨਹੀਂ, ਪਾਰਟੀਆਂ ਸ਼ਾਰਟੀਆਂ ਤੇ ਕਰਨੀਆਂ, ਹੈ ਨਾ।
ਜੀ ਜੀ।
ਸੋ ਉਹ ਸ਼ਰਾਬ ਦਾ ਵੀ ਸੇਵਨ ਕਰੋ। ਉਹ ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ ਦੇਖੋ, ਸਭ ਤੋਂ ਵੱਡਾ ਤੋਹਫਾ ਹੁੰਦਾ ਇੱਕ ਦੂਜੇ ਨਾਲ ਜਾ ਕੇ ਮਿਲਣਾ ਜੁਲਣਾ, ਹਾਲ ਚਾਲ ਪੁੱਛਣਾ।
ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੈਨੇਡਾ ਦੇ ਵਿੱਚ ਸਰਦੀਆਂ ਸ਼ੁਰੂ ਹੋ ਚੁੱਕੀਆਂ, ਕਈ ਥਾਵਾਂ ਦੇ ਉੱਤੇ ਬਹੁਤ ਅੱਤ ਦੀ ਠੰਡ ਪੈਂਦੀ ਆ ਤੇ ਠੰਡ ਦੇ ਵਿੱਚ ਆਮ ਤੌਰ ਤੇ ਕਹਿੰਦੇ ਕਿ ਹਾਰਟ ਅਟੈਕ ਜ਼ਿਆਦਾ ਹੁੰਦੇ ਆ, ਜਾਂ ਕੀ ਠੰਡ ਦੇ ਵਿੱਚ ਹਾਰਟ ਅਟੈਕ ਦੇ ਕੋਈ ਇਹਦਾ ਆਪਸ ਦੇ ਵਿੱਚ ਸੰਬੰਧ ਹੈਗਾ? ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਡਾਕਟਰ ਸਾਹਿਬ, ਠੰਡ ਦਾ ਹਾਰਟ ਅਟੈਕ ਨਾਲ ਕੀ ਸੰਬੰਧ ਹੈ ਜੀ?
ਸਿੱਧਮ ਸਿੱਧਾ ਸੰਬੰਧ ਹੈਗਾ ਔਰ ਸਾਡਾ ਰਿਸਰਚ ਪਿਛਲੇ 5 ਦਹਾਕਿਆਂ ਤੋਂ ਸ਼ੋਅ ਕਰ ਰਿਹਾ ਵੀ ਜਦੋਂ ਜਦੋਂ ਮੌਸਮ ਟੈਂਪਰੇਚਰ ਡ੍ਰੌਪ ਹੋਊਗਾ, ਸਿਆਲ ਹੋਣਗੇ, ਤਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਹੁਣ ਮੈਂ ਡਰਾਉਣਾ ਨਹੀਂ ਮੰਗਦਾ, ਦੇਖੋ ਜਿਹੜਾ ਦਸੰਬਰ 25 ਤਰੀਕ ਆ, ਇਸ ਨਾਰਥ ਅਮਰੀਕਾ ਦਾ ਸਭ ਤੋਂ ਮਨਾਉਣ ਵਾਲਾ ਦਿਵਸ ਉਹੀ ਹੈ ਜਿਹਨੂੰ ਆਪਾਂ ਕ੍ਰਿਸਮਸ ਕਹਿੰਦੇ ਆ, ਔਰ ਸਭ ਤੋਂ ਜ਼ਿਆਦਾ ਹਾਰਟ ਅਟੈਕ ਕ੍ਰਿਸਮਸ ਵਾਲੇ ਦਿਨ ਹੁੰਦੇ ਆ।
ਜੀ ਜੀ। ਅੱਛਾ ਜੀ।
ਉਸ ਤੋਂ ਬਾਅਦ 26 ਤਰੀਕ ਨੂੰ ਦਸੰਬਰ, ਜਦੋਂ ਬਾਕਸਿੰਗ ਡੇ ਦੀ ਸਟ੍ਰੈਸ ਪਈ ਹੁੰਦੀ ਹੈ ਵੀ ਜਾ ਕੇ 50% ਸਮਾਨ ਲੁੱਟਣਾ, ਔਰ ਫਿਰ 1 ਜਨਵਰੀ ਨੂੰ, ਕਿਉਂਕਿ 31 ਦਸੰਬਰ ਨੂੰ ਤੁਸੀਂ ਪਾਰਟੀਆਂ ਪੂਟੀਆਂ ਕਰ ਲਈਆਂ ਇੱਕ। ਸੋ ਇਹ ਤਿੰਨ ਜਿਹੜੇ ਨੰਬਰ ਹੈਗੇ, ਦਸੰਬਰ 25, ਦਸੰਬਰ 26 ਤੇ 1 ਜਨਵਰੀ, ਇਹਦੇ 'ਚ ਅਸੀਂ ਦੇਖਦੇ ਹਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਸੋ ਰਿਸਰਚਰਸ ਨੇ ਕੈਨੇਡਾ, ਅਮਰੀਕਾ, ਸਾਰੀ ਜਗ੍ਹਾ, ਹੰਗਰੀ, ਜਿੱਥੇ ਵੀ, ਰਸ਼ੀਆ, ਜਿੱਥੇ ਵੀ ਬਰਫ਼ਬਾਰੀ ਹੁੰਦੀ ਆ, ਟੈਂਪਰੇਚਰ ਡ੍ਰੌਪ ਹੁੰਦਾ, ਉਹਨਾਂ ਨੇ ਦੇਖਿਆ ਵੀ ਕਾਰਨ ਕੀ ਆ। ਕਾਰਨ ਪਹਿਲਾਂ ਤਾਂ ਹੈਗਾ ਵੀ ਜਦੋਂ ਟੈਂਪਰੇਚਰ ਡ੍ਰੌਪ ਹੁੰਦਾ, ਸਾਡੀ ਜਿਹੜੀ ਖੂਨ ਦੀ ਨਸਾਂ ਆ ਉਹ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਅੰਦਰ ਸੇਕ ਜਿਹੜਾ ਹੈਗਾ ਉਹ ਕੰਜ਼ਰਵ ਕਰੇ ਜਾਂ ਪ੍ਰੀਜ਼ਰਵ ਕਰੇ। ਉਹ ਜਦੋਂ ਨਸਾਂ ਟਾਈਟ ਹੋਈਆਂ, ਮਾੜਾ ਜਿਹਾ ਬਲੱਡ ਪ੍ਰੈਸ਼ਰ ਕਿਸੇ ਨੂੰ ਹੈਗਾ ਹੋਰ ਵੱਧ ਗਿਆ, ਜਿਹਦਾ ਪਹਿਲੋਂ ਵਧਿਆ ਉਹਦਾ ਹੋਰ ਵੱਧ ਗਿਆ, ਤੇ ਹਾਰਟ ਦੇ ਉੱਤੇ ਲੋਡ ਪੈਂਦਾ।
ਅੱਛਾ ਜੀ।
ਜਿੰਨੀ ਤੁਹਾਡੀ ਜਿਹੜੀ ਬਲੱਡ ਵੈਸਲ ਟਾਈਟ ਆ, ਹਾਰਟ ਨੂੰ ਉਨਾ ਹੀ ਜ਼ਿਆਦਾ ਕੰਮ ਕਰਨਾ ਪੈਣਾ ਵੀ ਉਹਦੇ ਵਿੱਚ ਬਲੱਡ ਪੰਪ ਕਰਨ ਵਾਸਤੇ। ਹਾਰਟ ਨੇ ਤਾਂ ਆਪਣਾ ਕੰਮ ਕਰੀ ਜਾਣਾ, ਤੇ ਉਹਦਾ ਰੈਜ਼ਿਸਟੈਂਸ ਵੱਧ ਗਿਆ ਕਿਉਂਕਿ ਬਲੱਡ ਪ੍ਰੈਸ਼ਰ ਜਿਹੜਾ ਵਧਿਆ, ਉਹ ਇੱਕ ਮੇਨ ਕਾਰਨ ਹੈਗਾ। ਦੂਜਾ ਹੁੰਦਾ, ਜਿੱਦਾਂ ਮੈਂ ਦੱਸਿਆ ਵੀ ਹੌਲੀਡੇ ਦੀ ਖੁਸ਼ੀ ਵੀ ਹੁੰਦੀ ਆ ਤੇ ਸਟ੍ਰੈਸ ਵੀ ਹੁੰਦਾ। ਸਟ੍ਰੈਸ ਇਹ ਹੁੰਦਾ ਵੀ ਬਹੁਤ ਸਾਰਾ ਲੋਕੀ ਕ੍ਰੈਡਿਟ ਕਾਰਡ 'ਚ ਚੱਕ ਲੈਂਦੇ ਸਮਾਨ, ਵੀ ਇਹ ਵੀ ਤੋਹਫਾ ਦੇਣਾ, ਇਹ ਵੀ ਫੰਕਸ਼ਨ ਕਰਨਾ, ਇਹ ਵੀ ਪਾਰਟੀ ਕਰਨੀ ਆ। ਸੋ ਉਹ ਮਾਨਸਿਕਤਾ ਦੇ ਉੱਤੇ ਅਸਰ ਪੈਂਦਾ। ਤੁਹਾਡੀ ਰੋਜ਼ਚਰਿਆ ਦੀ ਜਿਹੜੀ ਰੂਟੀਨ ਆ ਉਹ ਖਰਾਬ ਹੋ ਗਈ, ਤੁਹਾਨੂੰ ਨੀਂਦ ਠੀਕ ਨਹੀਂ ਮਿਲ ਰਹੀ, ਕਦੀ ਕਦੀ ਸਿਗਰਟ ਜ਼ਿਆਦਾ ਪੀ ਲਿੱਤੀ, ਸ਼ਰਾਬ ਜ਼ਿਆਦਾ ਸੇਵਨ ਕਰ ਲਿਆ, ਉਹਦਾ ਵੀ ਬੁਰਾ ਬੁਰਾ ਅਸਰ ਹੈ, ਕਿਉਂਕਿ ਤੰਬਾਕੂ ਤਾਂ ਉੱਦਾਂ ਹੀ ਜਿਹੜਾ ਹੈਗਾ ਖੂਨ ਦੀ ਨਸਾਂ ਨੂੰ ਟਾਈਟ ਕਰਦਾ। ਦੂਜਾ ਕੌਫੀ ਕੂਫੀ ਜ਼ਿਆਦਾ ਕਰ ਲਿੱਤੀ, ਉਹ ਕੈਫੀਨ ਦੇ ਨਾਲ ਦਿਲ ਦੀ ਧੜਕਣ ਵੱਧ ਗਈ ਹੋਰ। ਸੋ ਇਹ ਕੁਛ ਮਤਲਬ ਹੌਲੀਡੇਜ਼ ਦੇ ਟਾਈਮ ਜ਼ਿਆਦਾ ਸੇਵਨ ਹੁੰਦਾ।
ਤੀਜੀ ਗੱਲ ਇਹ ਦੇਖੀ ਆ ਵੀ ਜਿਹੜੇ 45 ਤੋਂ ਜ਼ਿਆਦਾ ਲੋਕ ਆ, ਜਿਨ੍ਹਾਂ 'ਚ ਵਿੰਟਰ 'ਚ ਹਾਰਟ ਅਟੈਕ ਜ਼ਿਆਦਾ ਅਸੀਂ ਦੇਖਦੇ ਆ, ਉਹ ਜਦੋਂ ਸਨੋ ਪੈ ਗਈ, ਹੁਣ ਦੇਖੋ ਕੋਕਿਲਾ ਹਾਈਵੇ ਟਰੱਕ ਫਸੇ ਹੋਏ ਆ ਨਾ, ਸਨੋ ਪਈ ਆ, ਤੇ ਜਦੋਂ ਸਨੋ ਪੈ ਗਈ ਤੇ ਉਹ ਦੇਖਦੇ ਆ ਵੱਡੇ ਵੱਡੇ ਸੁੱਖ ਨਾਲ 7-8 ਹਜ਼ਾਰ ਸਕੁਅਰ ਫੀਟ ਲਾਟ ਹੈਗੇ ਆ ਤੇ ਡਰਾਈਵੇ ਤੋਂ ਗੱਡੀ ਕਿੱਦਾਂ ਕੱਢਣੀ, ਵੀ ਆਪਾਂ ਸ਼ਵਲਿੰਗ ਕਰੀਏ।
ਜੀ ਜੀ ਹਾਂਜੀ
ਉਹ ਫਿਰ ਕਾਹਲੀ ਕਾਹਲੀ 'ਚ ਜਦੋਂ ਸ਼ਵਲਿੰਗ ਕਰਦੇ ਆ, ਬਾਹਰ ਟੈਂਪਰੇਚਰ ਡ੍ਰੌਪ ਆ, ਬਲੱਡ ਪ੍ਰੈਸ਼ਰ ਬਾਰਡਰ ਲਾਈਨ ਵਧਿਆ ਹੋਇਆ, ਖਾਧੀ ਪੀਤੀ ਠੀਕ ਨਹੀਂ ਆ, ਉੱਤੋਂ ਫਿਰ ਲੋਡ ਪੈ ਗਿਆ ਹਾਰਟ 'ਚ ਹੋਰ ਫਿਜ਼ੀਕਲ ਐਕਸਰਸਾਈਜ਼ ਦਾ, ਉਹਦੇ ਨਾਲ ਵੀ ਟ੍ਰਿਗਰ ਹੁੰਦਾ। ਫਿਰ ਉਹਨਾਂ ਨੇ ਦੇਖਿਆ ਵੀ ਜਿਹੜਾ ਨਾ ਵਾਇਰਸ ਹੈਗਾ, ਭਾਵੇਂ ਉਹ ਪਹਿਲਾਂ ਫਲੂ ਦਾ ਹੁੰਦਾ ਸੀ, ਕੋਵਿਡ ਤਾਂ ਚਲੋ 5 ਸਾਲ ਪਹਿਲਾਂ ਸਾਨੂੰ ਪਤਾ ਲੱਗਾ ਤੇ ਜ਼ਿਆਦਾ ਰਿਸਰਚ ਫਲੂ ਤੇ ਹੈਗੀ, ਲੇਕਿਨ ਉਹ ਕੋਈ ਵੀ ਰੈਸਪੀਰੇਟਰੀ ਵਾਇਰਸ ਤੇ ਆ ਸਕਦੀ ਆ। ਉਹਦੇ ਨਾਲ ਵੀ ਤੁਹਾਡੇ ਜਦੋਂ ਲੰਗਸ ਦੇ ਵਿੱਚ ਇਨਫੈਕਸ਼ਨ ਹੁੰਦਾ, ਤੁਹਾਡੀ ਬਾਡੀ ਦੇ ਵਿੱਚ ਸਾਰਾ ਮਤਲਬ ਇਨਫੈਕਸ਼ਨ ਚੱਲ ਰਿਹਾ, ਉਹ ਹਾਰਟ ਨੂੰ ਟਿਪ ਆਫ ਕਰ ਸਕਦਾ। ਸੋ ਫਲੂ ਦਾ ਜਿਹੜਾ ਹੈਗਾ, ਅਗਰ ਤੁਸੀਂ ਦੇਖੋ ਨਾ ਜਸਕਰਨ ਜੀ, ਜਿਹੜੇ 10 ਪੈਮਾਨੇ ਆ ਵੀ ਤੁਹਾਡੀ ਉਮਰ ਸੁਖਦ ਔਰ ਲੰਬੀ 100 ਸਾਲ ਤੋਂ ਕਿੱਦਾਂ ਰਹੇਗੀ, ਉਹਦੇ 'ਚ ਮੋਟਾਪਾ, ਡਾਇਬਟੀਜ਼, ਬਲੱਡ ਪ੍ਰੈਸ਼ਰ 8ਵੇਂ, 9ਵੇਂ, 10ਵੇਂ ਥਾਂ 'ਤੇ ਤੇ ਚੌਥੇ ਸਥਾਨ 'ਤੇ ਹੈਗਾ ਫਲੂ ਸ਼ਾਟ, ਵੀ ਅਗਰ ਤੁਸੀਂ ਫਲੂ ਸ਼ਾਟ ਲਾਇਆ ਤਾਂ ਬਚ ਜਾਓਗੇ, ਵੀ ਤੁਹਾਡੀ ਉਮਰ ਵੱਧ ਸਕਦੀ ਹੈ। ਸੋ ਫਲੂ ਦਾ ਟੀਕਾ, ਕੋਵਿਡ ਦਾ ਟੀਕਾ ਸਰਕਾਰ ਤੁਹਾਨੂੰ ਫ੍ਰੀ ਦੇ ਰਹੀ ਹੈ, 6 ਮਹੀਨੇ ਦੇ ਉੱਤੇ ਕੋਈ ਵੀ ਵਿਅਕਤੀ ਲਾ ਸਕਦਾ। ਖਾਸ ਕਰਕੇ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ 60-65 ਸਾਲ ਤੋਂ ਉੱਤੇ ਆ, ਘਰ 'ਚ ਰਹਿੰਦੇ ਆ, ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਇਮਿਊਨ ਸਿਸਟਮ ਕਮਜ਼ੋਰ ਆ, ਮਲਟੀਪਲ ਹੈਲਥ ਪ੍ਰੋਬਲਮ ਆ, ਐਸਮਾ ਹੈਗਾ, ਲੰਗਸ ਪ੍ਰੋਬਲਮ ਹੈ, ਹਾਰਟ ਡਿਜ਼ੀਜ਼ ਹੈ, ਕਿਡਨੀ ਡਿਜ਼ੀਜ਼ ਹੈਗੀ, ਮੋਟਾਪਾ ਆ ਜਾਂ ਕਿਸੇ ਨੂੰ ਡਿਮੈਂਸ਼ੀਆ, ਅਲਜ਼ਾਈਮਰ। ਹੁਣ ਚੌਥੀ ਗੱਲ ਹੋ ਗਈ ਵੀ ਜਦੋਂ ਸਮਰ ਹੁੰਦਾ, ਜਿੱਦਾਂ ਸੂਰਜ ਦੀ ਟਿੱਕੀ ਚਮਕਦੀ ਆ ਤੇ ਸਾਡਾ ਜੀ ਕਰਦਾ ਘਰੋਂ ਬਾਹਰ ਜਾਈਏ, ਸੈਰ ਤੇ ਜਾਈਏ, ਬੀਚ ਤੇ ਚਲੇ ਜਾਈਏ, ਪਾਰਕ 'ਚ ਚਲੇ ਜਾਈਏ।
ਜੀ
ਤਾਂ ਵਿੰਟਰ 'ਚ ਕੀ ਆ, ਬੰਦਾ ਟਰੈਪ ਹੋ ਜਾਂਦਾ, ਗਤੀਵਿਧੀ ਉਹਦੀ ਘੱਟ ਜਾਂਦੀ, ਫਿਜ਼ੀਕਲ ਐਕਸਰਸਾਈਜ਼ ਘੱਟ ਜਾਂਦੀ, ਐਗਜ਼ਰਸ਼ਨ ਉਹਦਾ ਘੱਟ ਜਾਂਦਾ, ਸੋ ਉਹਦਾ ਰਿਜ਼ਰਵ ਜਿਹੜਾ ਹੈਗਾ ਉਹ ਲੋ ਹੋ ਜਾਂਦਾ। ਸੋ ਇਹ ਕੁਛ ਇੱਕ ਫੈਕਟਰਸ ਹੈਗੇ ਆ ਜਿਹਦੇ ਕਰਕੇ ਸਿਆਲਾਂ 'ਚ ਹਾਰਟ ਅਟੈਕ ਜਿਹੜਾ ਹੈਗਾ ਉਹ ਹਮੇਸ਼ਾ ਵੱਧਦਾ। ਜਦੋਂ ਆਪਾਂ ਇਹਨੂੰ ਲੈਬ ਦੇ ਵਿੱਚ ਦੇਖੀਏ ਸੂਖਸ਼ਮ ਰੂਪ 'ਚ, ਤਾਂ ਕੋਲੇਸਟ੍ਰੋਲ ਜਿਹੜਾ ਹੈਗਾ ਕਿਸੇ ਦਾ ਅਗਰ ਥੋੜ੍ਹਾ ਜਿਹਾ ਵਧਿਆ ਤੇ ਸਿਆਲਾਂ 'ਚ ਹੋਰ ਵਧੂਗਾ, ਕਿਉਂਕਿ ਖੂਨ ਸੰਘਣਾ ਹੁੰਦਾ, ਕੋਲੇਸਟ੍ਰੋਲ ਹੋਰ ਕਨਸੈਂਟਰੇਟ ਹੁੰਦਾ। ਔਰ ਸਾਡੇ ਜਿਹੜੇ ਛੋਟੀਆਂ ਬਲੱਡ ਵੈਸਲ ਹੈ ਕੋਰੋਨਰੀਜ਼, ਜਿਹੜੇ ਹਾਰਟ ਨੂੰ ਫੀਡ ਕਰਦੀਆਂ, ਉਹਨਾਂ ਦੇ ਅੰਦਰ ਐਂਡੋਥੀਲੀਅਮ ਹੈ, ਉਹਨਾਂ ਨੂੰ ਡੈਮੇਜ ਕਰਦਾ, ਇਨਫਲੇਮ ਕਰਦਾ ਹਾਈ ਕੋਲੇਸਟ੍ਰੋਲ, ਉਹ ਵੀ ਸਿਆਲਾਂ 'ਚ ਜ਼ਿਆਦਾ। ਦੂਜਾ 'ਚ ਜਿਹੜੇ ਸਾਡੇ ਹਾਰਮੋਨਸ ਹੈਗੇ, ਜਿਹੜੇ ਸਾਡੀ ਕਿਡਨੀਜ਼ ਤੋਂ ਬਣ ਰਹੇ ਆ, ਐਡਰੀਨਲਿਨ, ਨੋਰ ਐਡਰੀਨਲਿਨ, ਉਹਦੀ ਮਾਤਰਾ ਵੱਧ ਗਈ, ਨੀਂਦ ਠੀਕ ਨਹੀਂ ਹੈਗਾ, ਸਟ੍ਰੈਸ ਹਾਰਮੋਨ ਦੀ ਮਾਤਰਾ ਵੱਧ ਗਈ। ਸੋ ਇਹ ਲੈਬ ਦੇ ਵਿੱਚ ਵੀ ਸਾਨੂੰ ਇਹ ਨਜ਼ਰ ਆਉਂਦਾ ਵੀ ਇਹ ਫਾਈਂਡਿੰਗਸ ਆ ਰਹੀਆਂ। ਸੋ ਪ੍ਰੋਟੈਕਸ਼ਨ ਦੇ ਤੌਰ ਤੇ ਬੰਦਾ ਕੀ ਕਰੇ? ਪਹਿਲੀ ਗੱਲ ਤਾਂ ਪੂਰਾ ਪੂਰਾ ਮਤਲਬ 12 ਮਹੀਨੇ ਆਪਣੇ ਆਪ ਨੂੰ ਫਿਜ਼ੀਕਲ ਐਕਟੀਵਿਟੀ ਤੇ ਰੱਖੋ।
ਜੀ।
ਅਗਰ ਸਿਆਲ 'ਚ ਬਹੁਤ ਜ਼ਿਆਦਾ ਬਾਹਰ ਟੈਂਪਰੇਚਰ ਲੋ ਹੈਗਾ, ਤੁਸੀਂ ਜਿਮ ਜਾ ਸਕਦੇ ਆ ਜਾਂ ਘਰ ਤੁਹਾਡੇ ਪੌੜੀਆਂ ਉੱਪਰ ਥੱਲੇ ਕਰ ਸਕਦੇ ਆ, ਤੇ ਮਤਲਬ ਤੁਸੀਂ ਘਰੇ ਵੀ ਮਤਲਬ ਗਤੀਵਿਧੀ ਰੱਖ ਸਕਦੇ ਹੋ। ਦੂਜਾ, ਬਾਹਰ ਜਾਣਾ ਤੇ ਆਪਣੇ ਆਪ ਨੂੰ ਮਲਟੀਪਲ ਲੇਅਰ 'ਚ ਕਰੋ ਤਾਂ ਕਿ ਗਰਮਾਇਸ਼ ਰਵੇ।
ਜੀ।
ਅਗਰ ਠੰਡ ਹੈਗਾ ਤੇ ਤੁਹਾਡੀ ਬਲੱਡ ਵੈਸਲ ਨੇ ਹੋਰ ਟਾਈਟ ਹੋ ਜਾਣਾ, ਉਹ ਰਿਸਪੌਂਸ ਹੈਗਾ ਸਾਡਾ।
ਹੂੰ।
ਸੋ ਅਗਰ ਤੁਸੀਂ ਵਾਰਮ ਹੈਗੇ ਤਾਂ ਬਲੱਡ ਵੈਸਲ ਖੁੱਲੀਆਂ ਰਹਿਣਗੀਆਂ। ਤੀਜਾ, ਤੰਬਾਕੂ ਦਾ ਸੇਵਨ ਤਾਂ ਛੱਡ ਦਿਓ। ਹੁਣ ਸ਼ਰਾਬ ਦਾ ਵੀ ਮੈਂ ਕਹੂੰਗਾ ਛੱਡ ਦਿਓ, ਲੇਕਿਨ ਲੋਕਾਂ ਨੇ ਮੰਨਣਾ ਨਹੀਂ ਹੈਗਾ।
ਜੀ।
ਸੋ ਜਿਹੜੇ ਪੀਂਦੇ ਉਹ ਘਟਾ ਲਓ ਭਾਈ, ਥੋੜ੍ਹਾ ਜਿਹਾ ਕਰ ਲਓ, ਹੈ ਨਾ, ਵੀ ਤੁਸੀਂ ਅਗਰ 2-3 ਪੈਗ ਲਾਉਣੇ ਤੇ ਅੱਧਾ ਕਰ ਲਓ, ਵੀ ਤੁਸੀਂ ਹਟਣਾ ਤੇ ਹੈ ਨਹੀਂ, ਪਾਰਟੀਆਂ ਸ਼ਾਰਟੀਆਂ ਤੇ ਕਰਨੀਆਂ, ਹੈ ਨਾ।
ਜੀ। ਜੀ।
ਸੋ ਉੱਪਰ ਸ਼ਰਾਬ ਦਾ ਵੀ ਸੇਵਨ ਕਰੋ। ਉਹ ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ ਦੇਖੋ, ਸਭ ਤੋਂ ਵੱਡਾ ਤੋਹਫਾ ਹੁੰਦਾ ਇੱਕ ਦੂਜੇ ਨਾਲ ਜਾ ਕੇ ਮਿਲਣਾ ਜੁਲਣਾ, ਹਾਲ ਚਾਲ ਪੁੱਛਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।